ਬੀਜੇਪੀ ਜਿਹੜੀ ਆ, ਇਹਦੇ ਵਿੱਚ ਵੇਖੋ ਐਂ ਲੱਗਦਾ ਵੀ ਜਿਵੇਂ ਮੁਗਲਾਂ ਵਾਲੀ ਰੂਹ ਆ ਗਈ ਹੁੰਦੀ ਜੀ। ਪੁਰਾਤਨ ਜਿਸ ਤਰ੍ਹਾਂ ਰਾਜੇ ਮਹਾਰਾਜੇ ਕਰਦੇ ਸੀ, ਉਸ ਤਰ੍ਹਾਂ ਕਰਦੇ। ਗੋਲੀਆਂ, ਸਿੱਧੀਆਂ ਗੋਲੀਆਂ ਭਾਵੇਂ ਨਹੀਂ ਵੱਜਦੀਆਂ, ਤੇ ਗੋਲੀਆਂ ਵਰਗੇ ਜਿਹੜੇ ਆ ਉਹ ਅੱਥਰੂ ਗੈਸ ਆ, ਕਈਆਂ ਲੋਕਾਂ ਦੀਆਂ ਅੱਖਾਂ ਚਲੇ ਗਈਆਂ, ਲੱਤਾਂ ਟੁੱਟੀਆਂ ਨੇ, ਬੁਰੀ ਹਾਲਤ ਕਰ ਦਿੱਤੀ ਆ।
ਸ਼ਹਾਦਤਾਂ ਵੀ ਹੋ ਗਈਆਂ।
ਹਾਂ, ਦੋ ਦੋ ਮੌਤਾਂ ਵੀ ਦੱਸ ਰਹੇ ਹੋ ਗਈਆਂ। 22 ਫਸਲਾਂ ਦੇ ਉੱਤੇ ਐਮਐਸਪੀ ਦਾ ਕਾਨੂੰਨ ਬਣਾਤਾ ਜੀ, ਇੰਨੀ ਸਰੋਂ ਦੀ ਕੀਮਤ ਆ, ਇੰਨੀ ਦਾਲਾਂ ਦੀ ਕੀਮਤ ਆ, ਇੰਨੀ ਮੱਕੀ ਦੀ ਆ, ਬਾਜਰੇ ਦੀ ਆ। ਜਦੋਂ ਉਹਨੂੰ ਸਰਕਾਰ ਨੇ ਖਰੀਦਣਾ ਹੀ ਨਹੀਂ, ਖਰੀਦਣ ਤਾਂ ਡੇ ਸਿਰਫ ਕਣਕ ਤੇ ਜਿਹੜੇ ਆਪਣਾ ਝੋਨਾ ਆ ਜੀ, ਦੋ ਫਸਲਾਂ ਖਰੀਦਣ ਡਏ ਨੇ, ਬਾਕੀ 20 ਫਸਲਾਂ ਉਦਾਂ ਮੰਡੀ ਦੇ ਵਿੱਚ ਰੁਲਦੀਆਂ ਪਈਆਂ।
ਆਪਾਂ ਖੁਦ ਕਿਉਂ ਨਹੀਂ ਨਿਕਲਣਾ ਚਾਹੁੰਦੇ? ਕਿਉਂਕਿ ਸਾਡਾ ਜਿਹੜਾ ਜ਼ਿਆਦਾਤਰ ਮੁਨਾਫੇ ਵਾਲੇ ਪਾਸੇ ਹੋ ਗਿਆ। ਆਪਾਂ ਜਾਂ ਤਾਂ ਝੋਨੇ ਨੂੰ ਅਹਿਮੀਅਤ ਦਿੰਦੇ ਆ ਜਾਂ ਫਿਰ ਕਣਕ ਨੂੰ ਅਹਿਮੀਅਤ ਦਿੰਦੇ ਆ। ਦੂਜੀਆਂ ਫਸਲਾਂ ਆਪਾਂ ਕਿਉਂ ਨਹੀਂ ਉਗਾਉਂਦੇ? ਜੇ ਉਗਾਵਾਂਗੇ ਤੇ ਵੇਚਾਂਗੇ ਵੀ।
ਕਿੰਨੂ ਦਾ ਗਲੱਟ ਆ ਗਿਆ ਕਿ ਬਹੁਤ ਜ਼ਿਆਦਾ ਕਿੰਨੂ ਆ। ਹੁਣ ਇੱਥੇ ਚਾਹੀਦਾ ਸੀ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਰਲ ਕੇ ਇਸੇ ਕਿੰਨੂ ਨੂੰ ਹਿੰਦੁਸਤਾਨ ਦੇ ਹਰ ਕੋਨੇ ਤੱਕ ਪਹੁੰਚਾਉਂਦੇ। 1000 ਕਿੱਲੇ ਦੇ ਵਿੱਚੋਂ ਅਸੀਂ 500 ਕਿੱਲਾ ਝੋਨਾ ਲਾਵਾਂਗੇ ਬਾਕੀ ਜਿਹੜਾ 200 ਕਿੱਲਾ ਅਸੀਂ ਮੱਕੀ ਬੀਜਾਂਗੇ, 300 ਕਿੱਲਾ ਅਸੀਂ ਹਰ ਹਰ ਬੀਜ ਦਿੰਦੇ ਹਾਂ।
ਜੀ,
ਇਹ ਤਿੰਨ ਫਸਲਾਂ ਨੂੰ ਮੈਂ ਵੰਡ ਦਿੱਤਾ ਹੈ, ਹੈ ਤਾਂ ਹੋਰ ਵੀ ਫਸਲਾਂ ਬੜੀਆਂ ਨੇ। ਤੇ ਜੇ ਸਰਕਾਰ ਜਿੱਥੇ 500 ਕਿੱਲੇ ਦੀ ਖਰੀਦ ਕਰਨੀ ਉਹਨੇ ਝੋਨੇ ਦੀ, ਤੇ ਨਾਲ 200 ਦੀ ਮੱਕੀ ਦੀ ਕਿਉਂ ਨਹੀਂ ਕਰਦੀ? 300 ਦੀ ਹਰ ਦੀ ਕਿਉਂ ਨਹੀਂ ਕਰਦੀ? ਜੇ ਨਿਰਾ ਅਸੀਂ 1000 ਕਿੱਲਾ ਝੋਨਾ ਬੀਜਦੇ ਹਾਂ, ਉਹਦੀ ਸਰਕਾਰ ਖਰੀਦ ਕਰ ਰਹੀ ਆ। ਜੇ ਸਰਕਾਰ ਸਾਰੀਆਂ ਫਸਲਾਂ ਨੂੰ ਚੁੱਕੇ ਤੇ ਕੋਈ ਮਸਲਾ ਨਹੀਂਗਾ। ਮੈਂ ਸਮਝਦਾ ਵੀ ਲੋਕਾਂ ਨੂੰ 12 ਮਹੀਨੇ ਕੰਮ ਮਿਲੇਗਾ। ਹੁਣ ਵੇਖੋ ਕਿੱਡੀ ਇਹ ਪੰਜਾਬ ਦੀ ਤਰਾਸਦੀ ਆ ਵੀ ਸਾਉਣੀ ਦੀ ਫਸਲ ਨੂੰ ਆਪਾਂ ਮੇਨ ਮੰਨ ਲਈਏ ਜੀ, ਵੀ ਝੋਨਾ ਲਾਤਾ ਆਪਾਂ 15-20 ਜੂਨ ਨੂੰ ਜੀ, ਉਸ ਤੋਂ ਬਾਅਦ ਸਾਰਾ ਪੰਜਾਬ ਛੱਪੜ ਦਾ ਰੂਪ ਧਰ ਗਿਆ, ਹਵਾ ਦੇ ਵਿੱਚ ਮੋਇਸਚਰ ਆ ਗਿਆ, ਉਧਰੋਂ ਮੋਇਸਚਰ ਸਿੱਲ ਦੇ ਨਾਲ ਬਿਮਾਰੀਆਂ ਕਿੰਨੀਆਂ ਫੈਲਦੀਆਂ। ਜਿਹੜੀ ਬਰੋਕਲੀ ਦੀ ਇੱਕ ਕਿਸਮ ਆ, ਹਰੇ ਰੰਗ ਦੀ ਗੋਭੀ ਆ, ਉਹਦੀ ਤੁਸੀਂ ਉਹਦਾ ਸਲਾਦ ਰੱਜ ਕੇ ਖਾਓ ਤੇ ਸਾਡੀਆਂ ਕਿੰਨੀਆਂ ਬਿਮਾਰੀਆਂ ਠੀਕ ਹੋ ਸਕਦੀਆਂ। ਮੈਂ ਸਮਝਦਾ ਵੀ ਨਾ ਪੰਜਾਬ ਸਰਕਾਰ ਦਾ ਏਜੰਡਾ ਹੈ ਤੇ ਨਾ ਭਾਰਤ ਸਰਕਾਰ ਦਾ ਏਜੰਡਾ ਹੈ ਵੀ ਲੋਕਾਂ ਦੀ ਸਿਹਤ ਠੀਕ ਹੋਵੇ। ਇੱਕ ਕ੍ਰਿਸ਼ਨ ਚੰਦਰਾ ਇੱਕ ਟੀਵੀ ਚੈਨਲ ਦਾ ਮਾਲਕ ਆ, ਉਹਦਾ ਪਿੱਛੇ ਜੇ ਪਤਾ ਲੱਗਾ ਥੋੜੀ 2-4 ਮਹੀਨਿਆਂ ਦੀ ਗੱਲ ਆ ਵੀ 1000 ਕਰੋੜ ਰੁਪਈਆ ਮਾਫ ਕਰ ਦਿੱਤਾ। ਉਹਨਾਂ ਵੱਡੇ ਲੋਕਾਂ ਵਾਸਤੇ ਤਾਂ 1000 ਕਰੋੜ ਆ, ਤੇ ਇੱਥੇ ਮੇਰੇ ਖਿਆਲ ਹੈ ਵੀ 1 ਕਰੋੜ ਵੀ ਦੇਣਾ ਪੈ ਜੇ ਸਰਕਾਰ ਨੂੰ ਤੇ ਬੜਾ ਔਖਾ ਲੱਗਣ ਡਿਆ। ਭਾਰਤ ਸਰਕਾਰ ਜਿਹੜੀ ਆ ਉਹ ਕਿਸਾਨ ਹਿਤੈਸ਼ੀ ਨਹੀਂ, ਉਹ ਤਾਂ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਵੱਲ ਉਹਦਾ ਝੁਕਾਅ ਸ਼ਰੇਆਮ। ਤੇ ਪਹਿਲਾਂ ਹੁੰਦੀਆਂ ਸੀ ਰਿਸ਼ਵਤਾਂ, ਇਹ ਕਹਿੰਦੇ ਸੀ ਵੀ ਆਹ ਅਫਸਰ ਫੜ ਲਿਆ ਜਾਂ ਉਹ ਫੜ ਲਿਆ ਕੋਈ ਲੱਖ 2 ਲੱਖ ਦੇ। ਹੁਣ ਤਾਂ ਜਿਹੜੇ ਵੱਡੇ ਘਪਲੇ ਹਜ਼ਾਰਾਂ ਕਰੋੜ ਦੀ ਭਾਰਤ ਸਰਕਾਰ ਨੇ ਕੀਤੀ ਆ, ਇਹ ਤਾਂ ਐ ਲੱਗ ਰਿਹਾ ਵੀ ਕਿਵੇਂ ਉਹ ਹੁਣ ਜਿਹੜਾ ਕਹਿੰਦੇ ਵੀ ਤਗੜੇ ਦਾ ਸੱਤੀ ਵੀ 100।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Live Punjabi TV ਦੇ ਨਾਲ, ਮੈਂ ਹਾਂ ਗੁਰਦਿਆਲ ਸਿੰਘ। ਕਿਸਾਨੀ ਅੰਦੋਲਨ ਦੁਬਾਰਾ ਸ਼ੁਰੂ ਕਰਨ ਦੀ ਜ਼ਰੂਰਤ ਕਿਉਂ ਪਈ? ਕਿਸਾਨੀ ਅੰਦੋਲਨ ਅੱਜ ਵੀ ਸਿਖਰਾਂ ਤੇ ਹੈ। ਕਿਸ ਤਰ੍ਹਾਂ ਦਾ ਮਾਹੌਲ ਹੈ ਬਾਰਡਰ ਦੇ ਉੱਪਰ ਤੇ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ? ਕਿ ਕਿਸਾਨਾਂ ਦਾ ਉੱਥੇ ਲੜਨਾ ਜਾਇਜ਼ ਹੈ? ਕਿ ਖੱਟਰ ਸਰਕਾਰ ਜੋ ਕਰ ਰਹੀ ਹੈ ਉਹ ਜਾਇਜ਼ ਹੈ? ਮੇਰੇ ਨਾਲ ਇਸ ਵੇਲੇ ਮੌਜੂਦ ਨੇ ਸਮਾਜ ਸੇਵੀ ਸਰਦਾਰ ਹਰਦਿਆਲ ਸਿੰਘ ਜੀ ਘਰਿਆਲਾ, ਔਰ ਨਾਲ ਦੀ ਨਾਲ ਵਾਤਾਵਰਨ ਨੂੰ ਸੰਭਾਲਣ ਦੀ ਵੀ ਗੱਲ ਕਰਦੇ ਨੇ। ਆਪਾਂ ਪਾਉਣੇ ਫਤਿਹ ਦੀ ਸਾਂਝ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਪੂਰੀ ਕਹਾਣੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਹੌਲ ਬਣ ਗਿਆ ਜੀ, ਵਾਤਾਵਰਨ ਦੀ ਤੁਸੀਂ ਗੱਲ ਕਰਦੇ ਹੋ, ਆਪਾਂ ਹੁਣ ਇਹੀ ਗੱਲ ਕਰੀਏ ਵੀ ਵਾਤਾਵਰਨ ਜਿਹੜਾ ਉੱਥੇ ਬਣਿਆ ਬਾਰਡਰ ਤੇ, ਕਿਵੇਂ ਦੇਖਦੇ ਹੋ ਉਸ ਨੂੰ?
ਬਹੁਤ ਮੰਦਭਾਗਾ ਜੀ।
ਜੀ।
ਇੱਕ ਕਿਸਾਨ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਨੂੰ ਕਿਸ ਤਰ੍ਹਾਂ ਦਿੱਲੀ ਨੂੰ ਕੂਚ ਕਰਨਾ ਪਿਆ, ਤੇ ਉਹ ਚਲੋ ਕਾਨੂੰਨੀ ਹੱਕ ਆ, ਜਮਹੂਰੀ ਹੱਕ ਆ ਲੜਨ ਦਾ।
ਜੀ।
ਸਭ ਤੋਂ ਮਾੜੀ ਗੱਲ ਇਹ ਸਰਕਾਰ ਨੇ ਕੀਤੀ ਆ, ਜਿਹੜੀ ਬੀਜੇਪੀ ਦੀ ਸਰਕਾਰ ਆ, ਭਾਵੇਂ ਹਰਿਆਣੇ ਦੀ ਭਾਵੇਂ ਦਿੱਲੀ ਦੀ ਆ, ਬੀਜੇਪੀ ਜਿਹੜੀ ਆ, ਇਹਦੇ ਵਿੱਚ ਵੇਖੋ ਐਂ ਲੱਗਦਾ ਵੀ ਜਿਵੇਂ ਮੁਗਲਾਂ ਵਾਲੀ ਰੂਹ ਆ ਗਈ ਹੁੰਦੀ ਆ।
ਜੀ।
ਪੁਰਾਤਨ ਜਿਸ ਤਰ੍ਹਾਂ ਰਾਜੇ ਮਹਾਰਾਜੇ ਕਰਦੇ ਸੀ, ਉਸ ਤਰ੍ਹਾਂ ਕਰ ਰਹੇ ਆ। ਚਾਹੀਦਾ ਤੇ ਇਹ ਸੀ ਵੀ ਜਿੱਥੇ ਕਿਸਾਨਾਂ ਨੇ ਜਾ ਕੇ ਧਰਨਾ ਮਾਰਨਾ, ਉੱਥੇ ਜਗ੍ਹਾ ਦੇਣ। ਹਰ ਜਗ੍ਹਾ ਤੇ ਜੋ ਕੋਈ ਵੀ ਕਿਤੇ ਵੀ ਕਾਨੂੰਨੀ ਲੜਾਈ ਲੜਦਾ, ਧਰਨੇ ਮੁਜ਼ਾਹਰੇ ਕਰਦਾ, ਉਹਦੇ ਵਾਸਤੇ ਸਰਕਾਰ ਉਹਨਾਂ ਨੂੰ ਜਗ੍ਹਾ ਦਿੰਦੀ ਹੈ ਵੀ ਤੁਸੀਂ ਇੱਥੇ ਬਹਿ ਕੇ ਜਿੰਨਾ ਚਿਰ ਮਰਜ਼ੀ ਆਪਦਾ ਪ੍ਰੋਟੈਸਟ ਕਰੋ।
ਕਰ ਸਕਦੇ ਹੋ। ਜੀ।
ਫਿਰ ਜਗ੍ਹਾ ਤਾਂ ਕੀ ਦੇਣੀ ਵੀ ਉੱਥੇ ਗੋਲੀਆਂ, ਸਿੱਧੀਆਂ ਗੋਲੀਆਂ ਭਾਵੇਂ ਨਹੀਂ ਵੱਜ ਰਹੀਆਂ, ਤੇ ਗੋਲੀਆਂ ਵਰਗੇ ਹੀ ਜਿਹੜੇ ਆ ਉਹ ਅੱਥਰੂ ਗੈਸ ਆ, ਕਈਆਂ ਲੋਕਾਂ ਦੀਆਂ ਅੱਖਾਂ ਚਲੇ ਗਈਆਂ, ਲੱਤਾਂ ਟੁੱਟੀਆਂ ਨੇ, ਬੁਰੀ ਹਾਲਤ ਕਰ ਦਿੱਤੀ ਆ।
ਦੋ ਸ਼ਹਾਦਤਾਂ ਵੀ ਹੋ ਗਈਆਂ, ਇੱਕ
ਹਾਂ, ਦੋ ਮੌਤਾਂ ਤੁਸੀਂ ਦੱਸ ਰਹੇ ਹੋ ਗਈਆਂ। ਇਹ ਕਿੱਡੀ ਇਹ ਘਟੀਆ ਗੱਲ ਆ। ਮੈਂ ਸਮਝਦਾ ਵੀ ਜਿਹੜੀ ਸਰਕਾਰ ਕਹਿੰਦੀ ਆ, ਇਹਨਾਂ ਨੇ ਮੇਰੇ ਖਿਆਲ ਆ ਵੀ ਸੰਨ 19 ਚ ਕਹਿੰਦੇ ਸੀ, 22 ਸੰਨ ਦੇ ਵਿੱਚ ਕਹਿੰਦੇ ਸੀ ਵੀ ਅਸੀਂ ਦੁੱਗਣੀ ਕਿਸਾਨ ਦੀ ਆਮਦਨ ਕਰ ਦੇਣੀ ਆ। ਤੇ ਨਾਲ ਹੀ ਫਿਰ ਜਿਹੜੀ ਸਵਾਮੀਨਾਥਨ ਦੀਆਂ ਰਿਪੋਰਟਾਂ ਕਹਿੰਦੇ ਅਸੀਂ ਲਾਗੂ ਕਰ ਰਹੇ ਹਾਂ। ਤੇ ਦੁੱਗਣੀ ਆਮਦਨ ਤਾਂ ਕੀ, ਵੀ ਆਮਦਨ ਤਾਂ ਪਹਿਲਾਂ ਤੋਂ ਵੀ ਘਟ ਗਈ ਆ। ਇਹ ਆਮਦਨ ਇਹ ਵੀ ਖਰਚੇ ਵੱਧ ਰਹੇ ਨੇ ਤੇ ਜਿਹੜੀ ਆਪਣਾ ਸਪੋਰਟ ਪ੍ਰਾਈਸ ਆ ਉਹ ਘੱਟ ਆ।
ਕਿਵੇਂ ਘਟ ਗਈ?
ਤੇ ਅਗਲੀ ਗੱਲ ਜਿਹੜੀ ਮੇਨ ਅਸਲ ਵਿੱਚ ਬਣਦਾ ਹੈ ਵੀ ਜਿਹੜੀਆਂ 22 ਫਸਲਾਂ ਦੇ ਉੱਤੇ ਐਮਐਸਪੀ ਦਾ ਕਾਨੂੰਨ ਬਣਾਤਾ ਜੀ, ਇੰਨੀ ਸਰ੍ਹੋਂ ਦੀ ਕੀਮਤ ਆ, ਇੰਨੀ ਦਾਲਾਂ ਦੀ ਕੀਮਤ ਆ, ਇੰਨੀ ਮੱਕੀ ਦੀ ਆ, ਬਾਜਰੇ ਦੀ ਆ। ਜਦੋਂ ਉਹਨੂੰ ਸਰਕਾਰ ਨੇ ਖਰੀਦਣਾ ਹੀ ਨਹੀਂ, ਖਰੀਦਣ ਤਾਂ ਡੇ ਸਿਰਫ ਕਣਕ ਤੇ ਜਿਹੜੇ ਆਪਣਾ ਝੋਨਾ ਆ ਦੋ ਫਸਲਾਂ ਖਰੀਦਣ ਡਏ ਨੇ, ਬਾਕੀ 20 ਫਸਲਾਂ ਉੱਦਾਂ ਮੰਡੀ ਦੇ ਵਿੱਚ ਰੁਲਦੀਆਂ ਪਈਆਂ।
ਜੀ,
ਹੁਣ ਜੇ ਸਰ੍ਹੋਂ ਦਾ ਭਾਅ ਜਿੰਨਾ ਸਪੋਰਟ ਪ੍ਰਾਈਸ ਆ, ਉਹਦੇ ਤੋਂ ਕਿੰਨਾ, ਇਹ ਮੇਰੇ ਖਿਆਲ ਆ ਵੀ ਕੋਈ 4500 ਦੇ ਲਗਭਗ ਸਰ੍ਹੋਂ ਵਿਕ ਰਹੀ ਆ।
ਬਿਲਕੁਲ।
ਤੇ ਜਦੋਂ ਕਿ ਉਹਦਾ ਮੈਨੂੰ ਪੂਰਾ ਨਹੀਂ ਪਤਾ ਵੀ ਕਿੰਨਾ ਹੈ, ਤੇ ਹੈ ਕੋਈ 6000 ਦੇ ਲਗਭਗ ਆ। ਇਹ ਵੇਖੋ ਕਿੰਨਾ ਕਿਸਾਨਾਂ ਨੂੰ ਘਾਟਾ ਪੈ ਰਿਹਾ।
ਤੇ ਚਾਹੀਦਾ ਇਹ ਆ ਵੀ ਜਿਹੜਾ ਸਰਕਾਰ ਤੇਲ ਤੇ ਦਾਲਾਂ ਬਾਹਰਲੇ ਮੁਲਕਾਂ ਤੋਂ ਖਰੀਦ ਰਹੀ ਆ, ਮੈਂ ਸਮਝਦਾ ਵੀ ਉਹਦੇ ਚੋਂ ਇਹ ਬੜਾ ਵੱਡਾ ਸਕੈਂਡਲ ਆ ਵੀ ਬਾਹਰੋਂ ਜਦੋਂ ਇਹ ਚੀਜ਼ਾਂ ਲੈਂਦੀ ਆ ਭਾਰਤ ਸਰਕਾਰ ਤੇ ਉਹਦੇ ਵਿੱਚ ਕਮਿਸ਼ਨ ਆਉਂਦਾ ਇਹਨਾਂ ਨੂੰ। ਜਿਹੜਾ ਪੰਜਾਬ ਦਾ ਕਿਸਾਨ ਆ ਜਾਂ ਪੂਰੇ ਦੇਸ਼ ਦਾ ਕਿਸਾਨ ਆ, ਜੇ ਉਹ ਉਹੀ ਫਸਲਾਂ ਪੈਦਾ ਕਰ ਸਕਦਾ ਆ, ਫਿਰ ਹੋਰ ਵੱਡੀ ਗੱਲ ਆ। ਸਾਰੀਆਂ ਸਰਕਾਰਾਂ ਸੂਬਿਆਂ ਦੀਆਂ ਤੇ ਜਿਹੜੀਆਂ ਸੈਂਟਰ ਦੀਆਂ ਨੇ ਇਹ ਦਾਅਵਾ ਕਰਦੀਆਂ ਨੇ ਵੀ ਲੋਕਾਂ ਦੀ ਸਿਹਤ ਦਾ ਧਿਆਨ ਰੱਖਣਾ ਤੇ ਵਾਤਾਵਰਨ ਠੀਕ ਕਰਨਾ।
ਜੀ, ਬਿਲਕੁਲ।
ਹੁਣ ਜੇ ਸਾਰੀਆਂ ਫਸਲਾਂ ਦੇ ਉੱਤੇ ਸਪੋਰਟ ਪ੍ਰਾਈਸ ਜਿਸ ਤਰ੍ਹਾਂ ਫਿਕਸ ਕਰਦੇ ਪਏ ਆ, ਇਹਦੀ ਖਰੀਦ ਵੀ ਹੋਵੇ, ਫਿਰ ਦੇਖਿਓ ਵੀ ਨਜ਼ਾਰਾ ਆਵੇਗਾ, ਕਿਸ ਤਰ੍ਹਾਂ ਫਸਲਾਂ ਦੀ ਵੰਨ ਸੁਵੰਨਤਾ ਆਵੇਗੀ, ਉਹਦੇ ਨਾਲ ਰੁਜ਼ਗਾਰ ਵੀ ਵਧੇਗਾ ਤੇ ਨਾਲ ਉਹਦੇ ਨਾਲ ਪਾਣੀ ਦੀ ਕਿੰਨੀ ਬਚਤ ਹੋਣੀ ਆ ਤੇ ਵਾਤਾਵਰਨ ਕਿੰਨਾ ਠੀਕ ਹੋਣਾ।
ਆਪਾਂ ਖੁਦ ਕਿਉਂ ਨਹੀਂ ਨਿਕਲਣਾ ਚਾਹੁੰਦੇ? ਕਿਉਂਕਿ ਸਾਡਾ ਜਿਹੜਾ ਜ਼ਿਆਦਾਤਰ ਮੁਨਾਫੇ ਵਾਲੇ ਪਾਸੇ ਹੋ ਗਿਆ। ਆਪਾਂ ਜਾਂ ਤਾਂ ਝੋਨੇ ਨੂੰ ਅਹਿਮੀਅਤ ਦਿੰਦੇ ਆ ਜਾਂ ਫਿਰ ਕਣਕ ਨੂੰ ਅਹਿਮੀਅਤ ਦਿੰਦੇ ਆ। ਦੂਜੀਆਂ ਫਸਲਾਂ ਆਪਾਂ ਕਿਉਂ ਨਹੀਂ ਉਗਾਉਂਦੇ? ਜੇ ਉਗਾਵਾਂਗੇ ਤੇ ਵੇਚਾਂਗੇ ਵੀ।
ਉਹਦੇ 'ਚ ਇਹ ਬਣਦਾ ਹੈ ਵੀ ਜਦੋਂ ਸਰਕਾਰ ਨੇ ਖਰੀਦਣੀ ਇਹਨਾਂ ਦੋ ਫਸਲਾਂ ਦੀ ਜਿਹੜੀ ਖਰੀਦ ਕਰਨੀ ਆ, ਦੂਜੀਆਂ ਫਸਲਾਂ ਤਾਂ ਮੰਡੀ 'ਚ ਜਾ ਕੇ ਰੁਲਦੀਆਂ ਪਈਆਂ ਨੇ, ਬਹਾਨਾ ਬਣਾ ਦਿੰਦੇ ਜੀ ਮੋਇਸਚਰ ਜ਼ਿਆਦਾ ਆ ਜਾਂ ਕੋਈ ਹੋਰ ਕਾਰਨੇ ਬਹਾਨੇ ਬਣਾ ਕੇ ਸਿੱਧਾ ਵਪਾਰੀ ਨੇ ਖਰੀਦ ਕਰਨੀ ਆ। ਜਦੋਂ ਪ੍ਰਾਈਵੇਟ ਵਪਾਰੀ ਖਰੀਦਦਾ ਤੇ ਉਹਨੇ ਤਾਂ ਫਿਰ ਆਪਦਾ ਪ੍ਰੋਫਿਟ ਮੇਨ ਰੱਖਣਾ। ਜਦੋਂ ਉਹਦੀ ਖਰੀਦ ਨਹੀਂ ਹੁੰਦੀ ਤੇ ਫਿਰ ਸਰਕਾਰ ਜਿਹੜੀ ਕਿਸਾਨਾਂ ਨੂੰ ਹੁੰਦਾ ਹੈ ਵੀ ਸਾਡੀ ਗਰੰਟੀ ਹੋ ਗਈ ਵੀ ਕਣਕ ਝੋਨਾ ਤਾਂ ਵਿਕ ਜਾਣਾ ਆ।
ਇੱਕ ਦਿਨ ਨਾ ਮੈਂ ਅੱਗੇ ਵੀ ਇਹ ਸਵਾਲ ਕਿਸੇ ਬੰਦੇ ਨੂੰ ਕੀਤਾ ਸੀ, ਉਹਨੇ ਇੱਕ ਸਿੰਪਲ ਤਰੀਕਾ ਦੱਸਿਆ। ਉਹ ਕਹਿੰਦਾ ਵੀ ਅਸੀਂ ਮੰਡੀਕਰਨ ਤੇ ਹੀ ਕਿਉਂ ਬੈਠੇ ਆ, ਸਾਡੇ ਬੰਦੇ ਬਾਹਰ ਜਾ ਕੇ ਵੀ ਤੇ ਕੰਮ ਕਰਦੇ ਨੇ। ਉੱਥੇ ਅਸੀਂ ਵੇਖਦੇ ਆ ਸਾਡੇ ਬਜ਼ੁਰਗ ਬੇਰੀਆਂ ਤੋੜਨ ਡਏ ਹੁੰਦੇ ਆ, ਸਾਡੇ ਬਜ਼ੁਰਗ ਉੱਥੇ ਸੇਬ ਤੋੜਨ ਜਾਂਦੇ ਆ ਬਾਹਰਲੇ ਮੁਲਕਾਂ ਜਾ ਕੇ। ਆਂਦਾ ਇੱਥੇ ਆਪਾਂ ਕਿਉਂ ਨਹੀਂ ਕਰਦੇ? ਜੇ ਮੰਨ ਲਓ ਕਿਸਾਨ ਨੇ ਆਲੂ ਉਗਾ ਲਿਆ ਹਨਾ, ਜੇ ਬਾਜ਼ਾਰ ਦੇ ਵਿੱਚ ਉਹਨੂੰ ਮੰਡੀ ਦੀ ਕੀਮਤ 2 ਰੁਪਏ ਆਲੂ ਵਿਕ ਰਿਹਾ ਹਨਾ, ਜੇ ਕਿਸਾਨ ਆਪਣੇ 10 ਬੰਦੇ ਲਾ ਕੇ ਉਹਨਾਂ ਨੂੰ ਦਿਹਾੜੀ ਦੇ ਕੇ ਨਾਲੇ ਉਹਨਾਂ ਨੂੰ ਰੋਜ਼ਗਾਰ ਮਿਲ ਜੂ। ਕਿਸਾਨ ਆਪਣੇ ਬੰਦੇ ਲਾ ਕੇ ਕਿਉਂ ਨਹੀਂ ਸਿੱਧਾ ਪਿੰਡਾਂ ਦੇ ਵਿੱਚ ਵੇਚਦਾ? ਕਿਉਂ ਨਹੀਂ ਦੁਕਾਨਾਂ ਤੇ ਜਾਣੀ ਆਪਣੀਆਂ ਰੇਹੜੀਆਂ ਲਾ ਕੇ ਜਾਂ ਆਪਣੇ ਬੰਦੇ ਲਾ ਕੇ ਨਾਲੇ ਤਾਂ ਰੋਜ਼ਗਾਰ ਮਿਲ ਜੂ ਗਰੀਬ ਨੂੰ ਤੇ ਨਾਲੇ ਉਹਨਾਂ ਦੀ ਸਬਜ਼ੀ ਵੀ ਵਿਕ ਜੂ, ਚੰਗੇ ਭਾਅ 'ਚ ਵੀ ਵਿਕ ਸਕਦੀ ਹੈ।
ਨਹੀਂ, ਇਹ ਕਹਿਣਾ ਸੌਖਾ ਆ ਜਿਹੜਾ ਮਾਰਕੀਟਿੰਗ ਦਾ ਵਿਸ਼ਾ ਹੈ ਨਾ, ਇਹ ਇੱਕ ਬੜਾ ਕੰਪਲੀਕੇਟਡ ਆ, ਬੜਾ ਗੁੰਝਲਦਾਰ ਆ।
ਜੀ।
ਇਹਦੇ ਵਾਸਤੇ ਜਦੋਂ ਆਪਾਂ ਮੰਡੀ ਦੇ ਵਿੱਚ ਕਿਸਾਨ ਵੇਚ ਆਉਂਦਾ ਨਾ, ਤੇ ਫਿਰ ਉਹ ਸਾਰਾ ਦਿਨ ਫਿਰ ਮਜ਼ਦੂਰੀ ਕਰਦਾ।
ਜੀ।
ਜਦੋਂ ਉਹਨੇ ਆਪ ਮੰਡੀ 'ਚ ਵੇਚਣਾ ਆ, ਉਹਦੇ ਉੱਤੇ ਫਿਰ ਖਰਚੇ ਲੱਗਦੇ ਆ। ਇਹ ਇੱਕ ਬੰਦਾ ਵੇਚਣ ਵਾਲਾ ਵੇਚ ਸਕਦਾ ਹੈ, ਪੈਦਾ ਕਰਨ ਵਾਲਾ ਪੈਦਾ ਕਰ ਸਕਦਾ। ਇਹ ਦੁਨੀਆ ਦਾ ਰੂਲ ਆ। ਹਾਂ, ਥੋੜੇ ਬਹੁਤ ਨੇ ਕਿਸਾਨ ਜਿਨ੍ਹਾਂ ਦੇ ਘਰ ਦੇ ਮੈਂਬਰ ਜ਼ਿਆਦੇ ਹੁੰਦੇ ਆ। ਕਿਤੇ ਵੀ ਵੇਖ ਲਓ ਤੁਸੀਂ, ਇਹ ਵਰਤਾਰਾ ਹੈ ਹੀ ਨਹੀਂ ਵੀ ਮਾਰਕੀਟਿੰਗ ਹੋਰ ਏਜੰਸੀ ਕਰਦੀ ਆ, ਪ੍ਰੋਡਕਸ਼ਨ ਹੋਰ ਪੈਦਾ ਕਰ ਚੀਜ਼ ਕਰਦੀ ਆ। ਕਿਉਂਕਿ ਇੰਡਸਟਰੀ ਦੇ ਵਿੱਚ ਵੀ ਆਪਾਂ ਦੇਖੀਏ, ਸ਼ੋਰੂਮ ਬਣੇ ਨੇ, ਸ਼ੋਰੂਮਾਂ ਦੇ ਵਿੱਚ ਕੋਈ ਚੀਜ਼ਾਂ ਪੈਦਾ ਤਾਂ ਨਹੀਂ ਨਾ ਹੁੰਦੀਆਂ ਪੈਦਾ ਹੁੰਦੀਆਂ ਨੇ ਇੰਡਸਟਰੀ ਦੇ ਵਿੱਚ।
ਜੀ,
ਤੇ ਉਹ ਜਿਹੜਾ ਸ਼ੋਰੂਮ ਦੇ ਵਿੱਚ ਕਿੰਨਾ ਖਰਚਾ ਹੁੰਦਾ ਸਾਰਾ, ਉਹ ਖਰਚੇ ਸਾਰੇ ਪਾ ਕੇ ਆਮ ਹੁਣ ਕਿਸਾਨ ਦੀ ਇਹ ਮਜਬੂਰੀ ਆ ਵੀ ਉਹ ਵੇਚੇ, ਸਰਕਾਰ ਗਾਂਹ ਪ੍ਰਬੰਧ ਕਰੇ, ਉਹਦੀ ਡਿਸਟ੍ਰੀਬਿਊਸ਼ਨ ਸਹੀ ਕਰੇ। ਜਿਸ ਤਰ੍ਹਾਂ ਆਟਾ ਦਾਲ ਵੰਡ ਰਹੇ ਨੇ, ਇਸੇ ਤਰ੍ਹਾਂ ਸਬਜ਼ੀਆਂ ਦੀ ਵੀ ਹੋਵੇ। ਹੁਣ ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਦੇ ਵਿੱਚ ਫਲ ਆ ਗਏ ਆ, ਇਹ ਬੜੀ ਚੰਗੀ ਚੀਜ਼ ਆ।
ਹਾਂਜੀ,
ਹੁਣ ਸਿੱਧੀ ਗੱਲ ਪੰਜਾਬ ਸਰਕਾਰ ਤੇ ਵੀ ਆਉਣੇ ਆ ਵੀ ਹੁਣ ਕਿੰਨੂ ਐਤਕੀ ਰੁਲ ਗਿਆ।
ਹੁਣ ਜੇ ਆਪਾਂ ਆਖੀਏ ਵੀ ਕਿੰਨੂ ਦੀ ਆਪ ਮਾਰਕੀਟਿੰਗ ਕਿਸਾਨ ਕਰਨ, ਤੇ ਠੀਕ ਆ, ਉਹਦੇ ਵਿੱਚ ਆਪ ਲੋਕ ਕਰਦੇ ਵੀ ਪਏ ਆ, ਸਾਰੇ ਕਿਸਾਨ ਨਹੀਂ ਕਰ ਸਕਦੇ।
ਬਿਲਕੁਲ,
ਮਾਲਵੇ ਦੇ ਕਿਸਾਨ ਦੇਖਿਆ, ਹੁਸ਼ਿਆਰਪੁਰ ਦੇ ਕਿਸਾਨ ਆ, ਉਹ ਆਪ ਮਾਰਕੀਟਿੰਗ ਕਰਦੇ ਆ। ਪਰ ਮਾਰਕੀਟਿੰਗ ਕਰਨ ਕਿੱਥੇ ਜਦੋਂ ਉੱਥੇ ਟੋਟਲ ਜਿਹੜਾ ਹੈਗਾ ਕਿੰਨੂ ਦਾ ਗਲੱਟ ਆ ਗਿਆ ਕਿ ਬਹੁਤ ਜ਼ਿਆਦਾ ਕਿੰਨੂ ਆ। ਹੁਣ ਇੱਥੇ ਚਾਹੀਦਾ ਸੀ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਰਲ ਕੇ ਇਸੇ ਕਿੰਨੂ ਨੂੰ ਹਿੰਦੁਸਤਾਨ ਦੇ ਹਰ ਕੋਨੇ ਤੱਕ ਪਹੁੰਚਾਉਂਦੇ ਤੇ ਇਹੀ ਕਿੰਨੂ ਜਿਹੜਾ ਅੱਜ 5 ਰੁਪਏ ਕਿਲੋ ਵੀ ਨਹੀਂ, ਲੋਕਾਂ ਨੇ ਸੜਕਾਂ ਦੇ ਉੱਤੇ ਟਰੈਕਟਰ ਚੜ੍ਹਾਤੇ ਆ।
ਜੀ।
ਇੱਥੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਜਿੰਨੇ ਮਰਜ਼ੀ ਕਿੰਨੇ ਕਰੋੜ ਰੁਪਈਆ ਘਾਟਾ ਪੈ ਸਕਦਾ ਸਰਕਾਰ ਨੂੰ। ਇੱਕ ਪਾਸੇ ਅਖਬਾਰਾਂ ਇਸ਼ਤਿਹਾਰਾਂ ਤੇ ਜਿਹੜੀਆਂ ਐਡ ਕਰ ਰਹੀਆਂ ਨੇ ਆਪੋ ਆਪਣੀਆਂ, ਫਿਰ ਹੋਰ ਕਿੰਨੇ ਫਜ਼ੂਲ ਖਰਚੇ ਨੇ। ਤੇ ਇਹਦੇ ਵਾਸਤੇ ਜੇ ਕੋਈ ਲੋਨ ਵੀ ਲੈਣਾ ਪੈ ਜਾਂਦਾ 500-700 ਕਰੋੜ, ਤੇ ਫਿਰ ਕਿਹੜੀ ਆਫਤ ਆ ਚੱਲੀ ਸੀ, ਕਿਸਾਨ ਬਚਾਏ ਜਾ ਸਕਦੇ ਸੀ। ਮੈਂ ਸਮਝਦਾ ਹਾਂ ਵੀ ਜਿਹੜੇ ਖੇਤੀ 'ਚ ਭਿੰਨਤਾ ਕਰਦੇ ਆ, ਜੇ ਉਹਨਾਂ ਦੀ ਸਰਕਾਰ ਬਾਂਹ ਨਹੀਂ ਫੜਦੀ ਤੇ ਇਹ ਸਰਕਾਰਾਂ ਨੂੰ ਫਿੱਟ ਲਾਹਨਤ ਹੈ ਇਸ ਗੱਲ ਦੀ ਵੀ ਇੱਕ ਕਿਸਾਨ ਨੂੰ ਉਹਨੂੰ ਜਿਉਂਦੇ ਰੱਖਣ ਵਾਸਤੇ ਸਰਕਾਰ ਦੀ ਸਪੋਰਟ ਬੜੀ ਜ਼ਰੂਰੀ ਆ।
ਬਿਲਕੁਲ।
ਹੁਣ ਇੱਕ ਗੱਲ ਖਾਸ ਆ, ਮੈਂ ਚਾਹੁੰਦਾ ਵੀ ਆਪਾਂ ਇਹ ਉਭਾਰੀਏ ਲੋਕਾਂ ਦੇ ਵਿੱਚ ਵੀ ਜਿਹੜੀਆਂ 22 ਫਸਲਾਂ ਨੇ, ਭਾਰਤ ਸਰਕਾਰ ਕਹਿੰਦੀ, ਵੇਖੋ ਕਿੰਨੇ ਤਿੰਨ ਚਾਰ ਗੇੜ ਦੀ ਜਿਹੜੀਆਂ ਮੁਲਾਕਾਤਾਂ ਇਹਨਾਂ ਦੀਆਂ ਹੋ ਗਈਆਂ, ਕਿਸਾਨਾਂ ਨਾਲ ਬੈਠਕਾਂ ਹੋ ਗਈਆਂ, ਰਿਜ਼ਲਟ ਇਹਦੇ ਵਿੱਚ ਉੱਥੇ ਦਾ ਉੱਥੇ ਜ਼ੀਰੋ ਜ਼ੀਰੋ ਤੇ ਆ।
ਬਿਲਕੁਲ।
ਟਾਈਮ ਪਾਸ ਕਰਨ ਡਏ ਨੇ ਭਾਰਤ ਸਰਕਾਰ ਦੇ ਮੰਤਰੀ ਆ ਜਿਹੜੇ। ਹੁਣ 22 ਜਿਹੜੀਆਂ ਫਸਲਾਂ ਦੀ MSP ਆ, ਦੋਵਾਂ ਦੀ ਇਹ ਗਰੰਟੀ ਦੇ ਰਹੇ ਵੀ ਖਰੀਦ ਕਰ ਰਹੇ ਆ। ਉਹ ਇਹ ਬਹਾਨਾ ਬਣਾਉਂਦੇ ਵੀ ਅਸੀਂ ਇਹਨੂੰ ਲੋਕਾਂ ਨੂੰ, ਗਰੀਬਾਂ ਨੂੰ ਕਣਕ ਚੌਲ ਵੰਡਣੇ ਆ, ਦਾਲ ਵੰਡਣੀ ਆ ਤੇ ਮੇਰਾ ਸਵਾਲ ਇਹ ਬਣਦਾ ਹੈ, ਮੇਰਾ ਮੰਨ ਲਓ ਘਰਿਆਲਾ ਪਿੰਡ ਆ ਅੰਦਾਜ਼ਨ ਹੈ ਤਾਂ ਚਲੋ ਸਾਡੇ ਪਿੰਡ ਦੀ ਜ਼ਿਆਦਾ ਜ਼ਮੀਨ ਆ, ਮੰਨ ਲਓ ਆਪਾਂ ਇੱਕ ਉਦਾਹਰਨ ਦੇਣੀ ਆ ਵੀ 1000 ਕਿੱਲਾ ਆ ਸਾਡੇ ਪਿੰਡ ਦੇ ਵਿੱਚ ਝੋਨਾ ਬੀਜ ਰਿਹਾ ਕਣਕ, ਉਹੀ 1000 ਰੁਪਈਆ 1000 ਜਿਹੜਾ ਕਿੱਲਾ ਅਸੀਂ ਕਣਕ ਦਾ ਬੀਜਦੇ ਆ।
ਜੀ। ਜੀ,
ਤੇ ਜੇ ਇਹਦੀ ਥਾਂ ਦੇ ਉੱਤੇ ਸਿੱਧਾ ਹੀ ਮੋਟਾ ਸਵਾਲ ਆ ਮੇਰਾ ਭਾਰਤ ਸਰਕਾਰ ਨੂੰ ਵੀ 1000 ਕਿੱਲੇ ਦੇ ਵਿੱਚੋਂ ਅਸੀਂ 500 ਕਿੱਲਾ ਝੋਨਾ ਲਾਵਾਂਗੇ ਬਾਕੀ ਜਿਹੜਾ 200 ਕਿੱਲਾ ਅਸੀਂ ਮੱਕੀ ਬੀਜਾਂਗੇ, 300 ਕਿੱਲਾ ਅਸੀਂ ਹਰ ਹਰ ਬੀਜ ਦਿੰਦੇ ਆ।
ਜੀ,
ਇਹ ਤਿੰਨ ਫਸਲਾਂ ਨੂੰ ਮੈਂ ਵੰਡ ਦਿੱਤਾ ਹੈ, ਤਾਂ ਹੋਰ ਵੀ ਫਸਲਾਂ ਬੜੀਆਂ ਨੇ। ਤੇ ਜੇ ਸਰਕਾਰ ਜਿੱਥੇ 500 ਕਿੱਲੇ ਦੀ ਖਰੀਦ ਕਰਨੀ ਉਹਨੇ ਝੋਨੇ ਦੀ, ਤੇ ਨਾਲ 200 ਦੀ ਮੱਕੀ ਦੀ ਕਿਉਂ ਨਹੀਂ ਕਰਦੀ? 300 ਦੀ ਹਰ ਹਰ ਦੀ ਕਿਉਂ ਨਹੀਂ ਕਰਦੀ? ਜੇ ਨਿਰਾ ਅਸੀਂ 1000 ਕਿੱਲਾ ਝੋਨਾ ਬੀਜਦੇ ਆ, ਉਹਦੀ ਸਰਕਾਰ ਖਰੀਦ ਕਰ ਰਹੀ ਆ। ਝੋਨਾ ਦੇਖੋ ਪੰਜਾਬ ਨੂੰ ਬਰਬਾਦ ਕਰ ਦਿੱਤਾ। ਝੋਨੇ ਦੀ ਵਕਾਲਤ ਤਾਂ ਬਿਲਕੁਲ ਨਹੀਂ ਕਰਨੀ ਬਣਦੀ, ਪਰ ਮਜਬੂਰੀ 'ਚ ਕਿਸਾਨ ਕਹਿੰਦੇ ਵੀ ਸਾਨੂੰ ਉਹਦੇ 'ਚ ਪੈਸਾ ਜ਼ਿਆਦਾ। ਜੇ ਪੰਜਾਬ ਸਰਕਾਰ ਆਹ ਜਿਹੜੀ ਮੈਂ ਦਲੀਲ ਦਿੱਤੀ ਆ, ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਭਾਰਤ ਸਰਕਾਰ ਦੇ ਕੋਲ ਰੱਖਣੀ ਚਾਹੀਦੀ ਆ। ਬੇਸ਼ੱਕ ਉਹਨਾਂ ਦੇ ਕੋਲ ਪਹਿਲਾਂ ਸਾਰਾ ਕੁਝ ਹੈਗਾ, ਪਰ ਸਾਨੂੰ ਇਹ ਹੁੰਦਾ ਹੈ ਵੀ ਲੋਕਾਂ ਦੇ ਵਿੱਚ ਭਾਰਤ ਸਰਕਾਰ ਨੂੰ ਭੰਡੀਏ ਤਾਂ ਸਹੀ।
ਵੀ ਆਹ ਜਿਹੜੀ ਮੈਂ ਤੁਹਾਨੂੰ 1000 ਕਿੱਲੇ ਦੀ ਉਦਾਹਰਨ ਦਿੱਤੀ ਆ, ਇਹਦੇ ਨਾਲ ਬਿਜਲੀ ਦੀ ਕਿੰਨੀ ਬਚਤ ਹੋਣੀ ਆ ਤੇ ਫਿਰ ਜਿਹੜਾ ਥੱਲਿਓਂ ਪਾਣੀ ਅਸੀਂ ਕਿੰਨਾ ਕੱਢ ਰਹੇ ਆ।
ਬਿਲਕੁਲ।
ਮੈਂ ਤਾਂ ਕਹਿੰਦਾ ਵੀ ਜਿਹੜਾ ਝੋਨਾ ਆ ਸਿਰਫ ਉਹਨਾਂ ਖੱਤਿਆਂ 'ਚ ਬੀਜਣਾ ਚਾਹੀਦਾ, ਉਹਨਾਂ ਇਲਾਕਿਆਂ 'ਚ ਜਿੱਥੇ ਮੀਂਹ ਦਾ ਪਾਣੀ ਖੜਾ ਰਹਿੰਦਾ।
ਥੋੜਾ ਜਿਹਾ ਮੈਂ ਚਾਹੂੰਗਾ ਵੀ ਇਹਨੂੰ ਨਾ ਥੋੜਾ ਜਿਹਾ ਹੋਰ ਆਪਾਂ ਉਦਾਹਰਨ ਦੇ ਤੌਰ ਤੇ ਵੀ ਕਿਸ ਤਰ੍ਹਾਂ ਪਾਣੀ ਬਚ ਸਕਦਾ, ਕਿਸ ਤਰ੍ਹਾਂ ਸਰਕਾਰ ਦਾ ਪੈਸਾ ਬਰਬਾਦ ਹੋਣ ਤੋਂ ਬਚੂ, ਥੋੜਾ ਜਿਹਾ ਕਲੈਰੀਫਿਕੇਸ਼ਨ ਜਿਹਾ ਇਹਦਾ ਕਰ ਦਈਏ ਵੀ ਸੌਖੇ ਤਰੀਕੇ ਨਾਲ ਸਮਝ ਆਵੇ, ਜਿਹੜੇ ਆਮ ਸਾਡੇ ਲੋਕ ਉਹ ਵੀ ਸਮਝ ਆਉਣ।
ਨਹੀਂ, ਸੌਖਾ ਤਰੀਕਾ ਤਾਂ ਮੈਂ ਦੱਸ ਦਿੱਤਾ ਹੈ ਵੀ ਜਿੰਨੀਆਂ ਫਸਲਾਂ ਨੇ, ਜੇ ਹਾੜੀ ਦੀ ਫਸਲ ਆ, ਕੁਝ ਲੋਕ ਸਰੋਂ ਬੀਜਣ, ਕੁਝ ਛੋਲੇ ਬੀਜ ਸਕਦੇ ਨੇ, ਮਸਰ ਬੀਜ ਸਕਦੇ ਨੇ, ਤੇ ਸਾਰੀ ਦੀ ਸਾਰੀ ਸਰਕਾਰ ਉਹਨਾਂ ਦੀ ਖਰੀਦ ਕਰੇ, ਖਰੀਦ ਕਰਕੇ ਅਗਾਂਹ ਫਿਰ ਲੋਕਾਂ ਨੂੰ ਵੰਡਣੀ ਆਪਾਂ।
ਹਾਂ। ਹਾਂ। ਬਿਲਕੁਲ। ਹਾਂ। ਵੰਡਣੀ।
ਫਿਰ ਵੇਖੋ, ਇੱਕ ਪਾਸੇ ਤਾਂ ਬੜੇ ਵਿਕਾਸ ਦੇ ਤਮਗੱਜੇ ਵੱਜਦੇ ਆ ਤੇ ਭਾਰਤ ਸਰਕਾਰ ਨੇ ਇੱਕ ਸਰਟੀਫਿਕੇਟ ਦੇ ਦਿੱਤਾ ਵੀ 80 ਕਰੋੜ ਲੋਕ ਭੁੱਖੇ ਤੁਰੇ ਫਿਰਦੇ ਆ, ਜਿਨ੍ਹਾਂ ਨੂੰ ਅਸੀਂ ਰਾਸ਼ਨ ਦਿਆਂਗੇ ਤੇ ਮੋਦੀ ਦੀ ਬੱਲੇ ਬੱਲੇ ਹੋਵੇ।
ਜੀ।
ਚਾਹੀਦਾ ਇਹ ਆ ਵੀ ਲੋਕਾਂ ਦੀ ਖਰੀਦ ਸ਼ਕਤੀ ਵਧੇ, ਲੋਕਾਂ ਨੂੰ ਰੁਜ਼ਗਾਰ ਦੇਵੇ ਸਰਕਾਰ। ਮੈਂ ਕਹਿੰਦਾ ਬਾਕੀ ਰੁਜ਼ਗਾਰ ਨਹੀਂ ਦੇਣਾ ਨਾ ਦੇਣ, ਘੱਟੋ ਘੱਟ ਜਿਹੜੀ ਨਰੇਗਾ ਦੀ 303 ਰੁਪਏ ਦਿਹਾੜੀ ਅੱਜ, ਬੇਸ਼ੱਕ ਕਿਸਾਨ ਕਹਿ ਰਹੇ ਜੀ 700 ਰੁਪਈਆ ਹੋਣੀ ਚਾਹੀਦੀ ਆ, ਉਹ ਤਾਂ ਹਾਸੋ ਹੀ ਨਹੀਂ ਗੱਲ ਬਣਦੀ ਪਈ ਆ। ਤੇ ਜਿਹੜੀ 303 ਰੁਪਏ ਦਿਹਾੜੀ ਆ, ਇਹ ਗਰੀਬ ਔਰਤਾਂ, ਮੈਂ ਦੇਖਿਆ ਖੁਦ ਆ, ਇੱਕ ਅਸੀਂ ਨਰਸਰੀ ਬਣਾਈ ਆਪਣੇ ਪਿੰਡ ਘਰਿਆਲੇ ਵਿੱਚ, ਉੱਥੇ ਔਰਤਾਂ ਲੱਗ ਰਹੀਆਂ ਨੇ, ਬਜ਼ੁਰਗ ਲੱਗ ਰਹੇ ਨੇ, ਹੈਂਡੀਕੈਪ ਬੰਦੇ ਅਸੀਂ ਉੱਥੇ ਲਾਏ ਆ।
ਜੀ ਜੀ।
ਬੜਾ ਸੌਖਾ ਕੰਮ ਆ ਤੇ ਉਹਨਾਂ ਲੋਕਾਂ ਨੂੰ ਘੱਟੋ ਘੱਟ 30,000 ਰੁਪਈਆ ਤਾਂ ਮਿਲ ਜਾਵੇ, ਉਹਨਾਂ ਦੀ ਖਰੀਦ ਸ਼ਕਤੀ ਵਧੇ।
ਬਿਲਕੁਲ।
ਤੇ ਜਿਹੜੀ ਖੇਤੀ ਭਿੰਨਤਾ ਦੀ ਗੱਲ ਆਪਾਂ ਕਰ ਰਹੇ ਆ, ਜੇ ਸਰਕਾਰ ਸਾਰੀਆਂ ਫਸਲਾਂ ਨੂੰ ਚੁੱਕੇ ਤੇ ਕੋਈ ਮਸਲਾ ਨਹੀਂਗਾ। ਮੈਂ ਸਮਝਦਾ ਵੀ ਲੋਕਾਂ ਨੂੰ 12 ਮਹੀਨੇ ਕੰਮ ਮਿਲੇਗਾ। ਹੁਣ ਵੇਖੋ ਕਿੱਡੀ ਇਹ ਪੰਜਾਬ ਦੀ ਤਰਾਸਦੀ ਆ ਵੀ ਸਾਉਣੀ ਦੀ ਫਸਲ ਨੂੰ ਆਪਾਂ ਮੇਨ ਮੰਨ ਲਈਏ ਜੀ, ਵੀ ਝੋਨਾ ਲਾਤਾ ਆਪਾਂ 15-20 ਜੂਨ ਨੂੰ, ਉਸ ਤੋਂ ਬਾਅਦ ਸਾਰਾ ਪੰਜਾਬ ਛੱਪੜ ਦਾ ਰੂਪ ਧਰ ਗਿਆ, ਹਵਾ ਦੇ ਵਿੱਚ ਮੋਇਸਚਰ ਆ ਗਿਆ, ਉਧਰੋਂ ਮੋਇਸਚਰ ਸਿੱਲ ਦੇ ਨਾਲ ਬਿਮਾਰੀਆਂ ਕਿੰਨੀਆਂ ਫੈਲਦੀਆਂ।
ਜੀ। ਬਿਲਕੁਲ।
ਝੋਨਾ ਜਿਹੜਾ ਖੜੇ ਪਾਣੀ ਵਾਲਾ, ਕੱਦੂ ਵਾਲਾ, ਉਹਦੇ ਵਿੱਚ ਬੜੀਆਂ ਜਿਹੜੀਆਂ ਘਾਤਕ ਗੈਸਾਂ ਨਿਕਲਦੀਆਂ ਨੇ ਵੀ ਜਿਹੜੀਆਂ ਸਾਨੂੰ ਬਿਮਾਰੀਆਂ ਲਾ ਰਹੀਆਂ ਨੇ। ਫਿਰ ਸਰਕਾਰ ਕਹਿੰਦੀ ਜੀ ਅਸੀਂ ਸੁੱਕੇ ਕੱਦੂ ਵਾਲਾ ਜਾਂ ਛੱਟਾ ਦੇ ਕੇ ਬੀਜਣ ਵਾਲੀ ਵਿਧੀ, ਚਲੋ ਠੀਕ ਆ, ਉਹਦੇ ਵਿੱਚ ਵੀ ਬੜੀਆਂ ਸਮੱਸਿਆਵਾਂ ਨੇ। ਮਸਲਾ ਤਾਂ ਵੀ ਜਿਹੜੀ ਚੀਜ਼ ਅਸੀਂ ਪੰਜਾਬ ਵਾਲੇ ਲੋਕ ਖਾਂਦੇ ਹੀ ਨਹੀਂ, ਤੇ ਇਹ ਜਿਹੜਾ ਝੋਨਾ ਆ, ਜੇ ਦੂਜੇ ਹਿੰਦੁਸਤਾਨੀ ਲੋਕਾਂ ਨੂੰ ਇਹਦੀ ਲੋੜ ਆ, ਤੇ ਬਿਹਾਰ ਦੀ ਜ਼ਮੀਨ, ਮੱਧ ਪ੍ਰਦੇਸ਼ ਦੀ ਜ਼ਮੀਨ ਬੜੀ ਉਪਜਾਊ ਆ। ਉਹਨਾਂ ਥਾਵਾਂ ਤੇ ਜਿਹੜੇ ਉਹ ਲੋਕ ਝੋਨਾ ਚੌਲ ਖਾਣਾ ਚਾਹੁੰਦੇ ਨੇ, ਉਹਨਾਂ ਨੂੰ ਇਹ ਚੌਲਾਂ ਦੀ ਖੇਤੀ ਸ਼ੁਰੂ ਕਰਵਾ ਦੇਣ, ਤੇ ਅਸੀਂ ਤਾਂ ਇੱਥੇ ਪੰਜਾਬੀ ਲੋਕ ਆ ਜਿਹੜੇ ਸਲਾਦ ਖਾਈਏ ਆਪਾਂ। ਅੱਜ ਹੁਣ ਵੇਖੋ ਫਰਵਰੀ ਦਾ ਮਹੀਨਾ, ਸਾਰਾ ਸਿਆਲ ਆ, ਤੁਸੀਂ ਗਾਜਰਾਂ ਰੱਜ ਕੇ ਖਾਓ ਤੇ ਤੁਹਾਨੂੰ ਜਿਹੜਾ ਬੰਦਾ 10 ਰੋਟੀਆਂ ਖਾਂਦਾ, ਜੇ ਗਾਜਰਾਂ ਸਲਾਦ, ਕੱਚੀ ਗਾਜਰ ਖਾਓ ਤੁਸੀਂ, ਵਿਟਾਮਿਨ ਏ ਉਹਦੇ ਵਿੱਚ।
ਕੱਚੀ ਗਾਜਰ,
ਫਿਰ ਜਿਹੜੀ ਬਰੋਕਲੀ ਦੀ ਇੱਕ ਕਿਸਮ ਆ, ਹਰੇ ਰੰਗ ਦੀ ਗੋਭੀ ਆ ਉਹ, ਉਹਦੀ ਤੁਸੀਂ ਉਹਦਾ ਸਲਾਦ ਰੱਜ ਕੇ ਖਾਓ ਤੇ ਸਾਡੀਆਂ ਕਿੰਨੀਆਂ ਬਿਮਾਰੀਆਂ ਠੀਕ ਹੋ ਸਕਦੀਆਂ।
ਹਾਂ।
ਮੈਂ ਸਮਝਦਾ ਵੀ ਨਾ ਪੰਜਾਬ ਸਰਕਾਰ ਦਾ ਏਜੰਡਾ ਏ ਤੇ ਨਾ ਭਾਰਤ ਸਰਕਾਰ ਦਾ ਏਜੰਡਾ ਹੈ ਵੀ ਲੋਕਾਂ ਦੀ ਸਿਹਤ ਠੀਕ ਹੋਵੇ। ਮੈਂ ਗਰੰਟੀ ਦਿੰਦਾ ਵੀ ਜੇ ਖੇਤੀ 'ਚ ਭਿੰਨਤਾ ਆ ਜਾਵੇ, ਲੋਕਾਂ ਦੀ ਜਿਹੜੀ ਖਰੀਦ ਸ਼ਕਤੀ ਆ, ਖਰੀਦਣ ਦੀ ਸ਼ਕਤੀ, ਪਰਚੇਜ਼ਿੰਗ ਪਾਵਰ ਉਹ ਵਧੇ ਤੇ ਫਸਲੀ ਭਿੰਨਤਾ ਆਣ ਕੇ ਤੇ ਲੋਕ ਵੰਨ ਸੁਵੰਨੀਆਂ ਚੀਜ਼ਾਂ ਖਾਣ। ਆ ਯਾਰ ਹੁਣ ਮਾਰਚ ਮਹੀਨਾ ਆਉਣਾ ਹੈ, ਉਦੋਂ ਬੇਰਾਂ ਦਾ ਮੌਸਮ ਆ, ਅਸੀਂ ਬੇਰ ਖਾਈਏ।
ਬਿਲਕੁਲ।
ਗਾਂਹ ਅੱਗੇ ਜਾ ਕੇ ਤੇ ਅੰਬਾਂ ਦਾ ਰੁੱਤ ਹੋ ਜਾਣੀ ਆ, ਸਾਰਾ ਸਾਲ ਅਮਰੂਦ ਚੱਲਦੇ ਨੇ। ਇਸੇ ਤਰ੍ਹਾਂ ਨਾਸ਼ਪਾਤੀ ਦਾ ਫਲ ਆ, ਜੁਲਾਈ ਅਗਸਤ ਮਹੀਨੇ ਦੇ ਵਿੱਚ ਨਾਸ਼ਪਾਤੀ ਦਾ ਫਲ ਆਉਂਦਾ। ਸਾਰੇ ਹਿੰਦੁਸਤਾਨ ਦੇ ਨਾਲੋਂ ਪੰਜਾਬ ਦੇ ਵਿੱਚ ਨਾਸ਼ਪਾਤੀ ਬਹੁਤ ਵਧੀਆ ਫਲ ਆ। ਸਾਡੀ ਤਾਂ ਖੇਤੀ ਭਿੰਨਤਾ ਪੰਜਾਬ ਦੀ ਬੜੀ ਸੌਖੀ ਹੋ ਸਕਦੀ ਆ। ਸਰਕਾਰ ਦੀ ਜ਼ਰੂਰੀ ਆ ਵਿੱਚ ਵੀ ਜੇ ਅਸੀਂ ਨਾਸ਼ਪਾਤੀ ਆਪਣੀ ਕਲਕੱਤੇ ਤੱਕ ਤੇ ਜਾਂਦੀ ਪਈ ਆ ਤੇ ਦਿੱਲੀ ਜਾਂਦੀ ਆ, ਜੈਪੁਰ ਜਾਂਦੀ ਆ।
ਜੀ।
ਅਸੀਂ ਚਾਹੁੰਦੇ ਆ ਵੀ ਅਸੀਂ ਇੱਥੇ ਤਰਨਤਾਰਨ ਤੇ ਅੰਮ੍ਰਿਤਸਰ ਬੈਠੇ ਆ, ਇੱਥੋਂ ਤਰਨਤਾਰਨ ਜ਼ਿਲ੍ਹੇ ਦਾ ਸਾਡਾ ਖਾਲੜਾ ਬਾਰਡਰ ਆ ਤੇ ਖਾਲੜੇ ਬਾਰਡਰ ਤੋਂ ਵਪਾਰ ਹੀ ਸ਼ੁਰੂ ਹੋਵੇ। ਅਰਬ ਮੁਲਕਾਂ ਨੂੰ ਸਾਡੀ ਨਾਸ਼ਪਾਤੀ ਜਾਂ ਹੋਰ ਸਬਜ਼ੀਆਂ ਪਾਕਿਸਤਾਨ ਦੇ ਵਿੱਚ ਜਾਂ ਦੂਜੇ ਜਿਹੜੇ ਅਰਬ ਮੁਲਕ ਆ, ਉਹਨਾਂ ਦੇ ਵਿੱਚ ਬਹੁਤ ਮਹਿੰਗੀਆਂ ਨੇ ਸਬਜ਼ੀਆਂ, ਉੱਥੇ ਮਿਲਦੀਆਂ ਨਹੀਂ ਪਈਆਂ। ਲੋਕ ਮਹਿੰਗੀਆਂ ਸਬਜ਼ੀਆਂ ਖਰੀਦਣ ਦੇ ਮਜਬੂਰ ਨੇ। ਵੇਖੋ ਕਿੱਡੀ ਫਿਰ ਇੱਕ ਤਰਾਸ ਦੀ ਗੱਲ ਆ।
ਜੀ।
ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਇੱਕ ਢਕਾਉਂਜ ਰਚਾਇਆ। ਲੋਕ ਵੇਖੋ ਵੀ ਇਹ ਕਿੱਡੀ ਖਤਰਨਾਕ ਇਹ ਗੱਲ ਹੈ, ਲੋਕਾਂ ਦੇ ਦਿਮਾਗਾਂ ਦੇ ਵਿੱਚ ਬਹਿਣੀ ਚਾਹੀਦੀ ਆ ਵੀ ਇੱਕ ਤਾਂ ਉਹਦਾ ਹਮਲੇ ਦੇ ਵਿੱਚ ਵੀ ਬੜੇ ਸ਼ੱਕ ਸ਼ੁਬੇ ਆ, ਤੇ ਜੇ ਉਹ ਹਮਲਾ ਸੱਚਾ ਸੀ ਜਾਂ ਝੂਠਾ ਸੀ ਤੇ ਫਿਰ ਬੰਬੇ ਦਾ ਵਪਾਰ ਕਿਉਂ ਚੱਲ ਰਿਹਾ? ਸਿਰਫ ਤੇ ਸਿਰਫ ਹਮਲਾ ਪੁਲਵਾਮਾ 'ਚ ਹੋਇਆ ਹੈ, ਸਾਡੇ ਜਵਾਨ ਸ਼ਹੀਦ ਹੋ ਗਏ ਨੇ ਤੇ ਭਾਰਤ ਸਰਕਾਰ ਨੇ ਪਾਕਿਸਤਾਨ ਨਾਲ ਵਪਾਰ ਬੰਦ ਕਰ ਦਿੱਤਾ ਤੇ ਕਰ ਦਿੱਤਾ ਜੀ ਵਾਹਗਾ ਬਾਰਡਰ ਸਾਡਾ। ਚਾਹੀਦਾ ਇਹ ਸੀ ਵੀ ਵਾਹਗਾ ਬਾਰਡਰ ਤੇ ਨਾਲ ਦੀ ਨਾਲ ਖਾਲੜਾ ਬਾਰਡਰ ਚੱਲੇ, ਕਿਉਂਕਿ ਖਾਲੜਾ ਬਾਰਡਰ ਆ ਜਿਹੜਾ, ਇਹਨੂੰ ਅਸੀਂ ਤਰਜੀਹ ਦਿੰਦੇ ਵੀ ਸਾਰਾ ਮਾਲਵਾ ਜਿਹੜਾ, ਮਾਲਵੇ ਨੂੰ ਖਾਲੜਾ ਬਾਰਡਰ ਨੇੜੇ ਆ ਤੇ ਗੁਰਦਾਸਪੁਰ ਪਠਾਨਕੋਟ ਇਲਾਕਾ ਜਿਹੜਾ ਹੁਸ਼ਿਆਰਪੁਰ ਆ, ਉਹਨਾਂ ਵਾਸਤੇ ਅਟਾਰੀ ਵਾਹਗਾ ਬਾਰਡਰ ਠੀਕ ਆ।
ਜੀ।
ਤੇ
ਇਹ ਥੋੜਾ ਜਿਹਾ ਨਾ ਵਿਸ਼ਾ ਆਪਾਂ ਦੂਰ ਚਲੇ ਗਏ, ਆਪਾਂ ਥੋੜਾ ਜਿਹਾ ਲਾਗੇ ਆਈਏ। ਐਮਐਸਪੀ ਨੂੰ ਲੈ ਕੇ ਅੜਿੱਕਾ ਜਿਹੜਾ ਕਿਸਾਨਾਂ ਵੱਲੋਂ ਪਾਇਆ ਜਾ ਰਿਹਾ ਹੈ ਨਾ, ਐਮਐਸਪੀ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਲਾਭ ਕੀ ਹੋਏਗਾ ਤੇ ਇਹਦੇ ਕੀ ਨੁਕਸਾਨ ਵੀ ਹੋ ਸਕਦੇ, ਜਿਹੜਾ ਸਰਕਾਰ ਨੂੰ ਸ਼ੰਕਾ ਵੀ ਐਮਐਸਪੀ ਉਹ ਦੇਣਾ ਨਹੀਂ ਚਾਹੁੰਦੀ?
ਹਾਂਜੀ।
ਆਪਾਂ ਇਹ ਦੋਵਾਂ ਗੱਲਾਂ ਤੇ ਗੱਲ ਕਰਾਂਗੇ ਵੀ ਇਹਦੇ ਫਾਇਦੇ ਕੀ ਹੋਣਗੇ ਤੇ ਇਹਦੇ ਨੁਕਸਾਨ ਕੀ ਹੈ ਸਰਕਾਰ ਨੂੰ ਲੱਗਦੇ ਨੇ।
ਕੋਈ ਇੱਕ ਪੈਸੇ ਦਾ ਨੁਕਸਾਨ ਨਹੀਂਗਾ। ਇੱਧਰ ਵੇਖੋ ਵੀ 2-2 2.5-2.5 ਕਿੱਲਿਆਂ ਵਾਲੇ ਲੋਕ ਕਿੰਨਾ ਕਰਜ਼ਾ ਇਹਨਾਂ ਦੇ ਉੱਤੇ ਆ। ਦੂਜੇ ਪਾਸੇ ਜੇ ਸਰਕਾਰ ਨੂੰ ਲੱਗਦਾ ਹੈ ਵੀ ਉਹਨਾਂ ਦੇ ਕੋਲ ਪੈਸੇ ਨਹੀਂ ਹੈ ਤਾਂ ਬਹਾਨੇ ਆ। ਜਿਹੜੇ ਵੱਡੇ ਘਰਾਣੇ ਆ, ਅਡਾਨੀ ਆ, ਅੰਬਾਨੀ ਆ, ਇੱਕ ਕ੍ਰਿਸ਼ਨ ਚੰਦਰਾ ਇੱਕ ਟੀਵੀ ਚੈਨਲ ਦਾ ਮਾਲਕ ਆ, ਉਹਦਾ ਪਿੱਛੇ ਜੇ ਪਤਾ ਲੱਗਾ ਥੋੜੀ 2-4 ਮਹੀਨਿਆਂ ਦੀ ਗੱਲ ਆ ਵੀ 1000 ਕਰੋੜ ਰੁਪਈਆ ਮਾਫ ਕਰ ਦਿੱਤਾ।
ਉਹਨਾਂ ਵੱਡੇ ਲੋਕਾਂ ਵਾਸਤੇ ਤਾਂ 1000 ਕਰੋੜ ਆ, ਤੇ ਇੱਥੇ ਮੇਰੇ ਖਿਆਲ ਹੈ ਵੀ 1 ਕਰੋੜ ਵੀ ਦੇਣਾ ਪੈ ਜੇ ਸਰਕਾਰ ਨੂੰ ਤੇ ਬੜਾ ਔਖਾ ਲੱਗਣ ਡਿਆ। ਮੈਂ ਦਾਅਵੇ ਨਾਲ ਕਹਿ ਸਕਦਾ ਵੀ ਜੇ ਸਰਕਾਰ ਥੋੜੀ ਬਹੁਤੀ ਉਹਦੇ ਵਿੱਚ ਲੋਕਾਂ ਦੇ ਨਾਲ ਹਮਦਰਦੀ ਆ, ਜੇ ਕੋਈ ਮਨੁੱਖਤਾ ਦਾ ਮਾਦਾ ਹੈਗਾ ਥੋੜਾ ਬਹੁਤਾ, ਤੇ ਫੇਰ ਚਾਹੀਦਾ ਇਹ ਆ ਵੀ ਜਿਹੜੀ ਬਾਬੇ ਨਾਨਕ ਦਾ ਜਿਹੜਾ ਸਿਧਾਂਤ ਆ, ਉਹਦੇ 'ਚ ਬਰਾਬਰ ਵੰਡ ਕਰੋ। ਜਿੱਦਾਂ ਵੰਡ ਛਕਣ ਦੀ ਆਪਾਂ ਅਰਦਾਸ ਕਰਦੇ ਆ, ਤੇ ਹਰ ਇੱਕ ਨੂੰ ਜਿਉਣ ਦਾ ਹੱਕ ਆ। ਤੁਸੀਂ ਘੱਟੋ ਘੱਟ ਉਹਨਾਂ ਨੂੰ ਭਿਖਾਰੀ ਬਣਾ ਦਿੱਤਾ ਆ, ਉਹ ਤੁਹਾਡੇ ਅੱਗੇ ਠੂਠੇ ਲੱਗ ਕੇ ਮੰਗਣ ਡਏ ਨੇ, ਤੇ ਤੁਸੀਂ ਸਪੋਰਟ ਪ੍ਰਾਈਸ ਦੇ ਉੱਤੇ ਕਿਸਾਨਾਂ ਨੂੰ ਖੁਸ਼ ਕਰੋ। ਤੇ ਨਾਲ ਦੀ ਨਾਲ ਮੈਂ ਸਮਝਦਾ, ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ ਵੀ ਜਦੋਂ ਖੇਤੀ 'ਚ ਭਿੰਨਤਾ ਆਵੇਗੀ ਤੇ ਲੋਕਾਂ ਦੀ ਖਰੀਦ ਸ਼ਕਤੀ ਵਧਣੀ ਆ, ਕਿਉਂਕਿ ਉਹਨਾਂ ਨੂੰ ਕੰਮ ਮਿਲਣਾ ਸਾਰਾ ਸਾਲ। ਦੋ ਗੱਲਾਂ ਇਹਦੇ ਵਿੱਚ ਹੁੰਦੀਆਂ ਨੇ। ਤੇ ਤੀਜੀ, ਇੱਕ ਤਾਂ ਲੋਕਾਂ ਦੀ ਇਹਦੇ 'ਚ ਸਿਹਤ ਠੀਕ ਹੋਣੀ ਆ, ਵਾਤਾਵਰਨ ਠੀਕ ਹੋਣਾ। ਸਭ ਤੋਂ ਵੱਡਾ ਕੰਮ ਆ ਜਿਹੜਾ ਪੰਜਾਬ ਦੇ ਵਿੱਚ ਪਾਣੀ ਥੱਲੇ ਜਾਣ ਡਿਆ ਆ, ਉਹ ਪਾਣੀ ਆਪਾਂ ਜਿਹੜੇ ਕੁਦਰਤ ਦਾ ਸਰਮਾਇਆ ਹਾਂ, ਇਹ ਭਿੰਨਤਾ ਦੇ ਨਾਲ ਹੋਣਾ ਆ।
ਇਹ ਭਿੰਨਤਾ ਦੇ ਨਾਲ ਹੋਏਗਾ।
ਤੇ
ਇੱਕ ਚੀਜ਼ ਆਪਾਂ ਹੋਰ ਲੈ ਲਈਏ, ਤੁਸੀਂ ਐਮਐਸਪੀ ਦੀ ਗੱਲ ਆਪਾਂ ਫਿਰ ਰਹਿ ਗਈ ਵੀ ਐਮਐਸਪੀ ਦੇ ਲਾਭ ਕੀ ਮਿਲੂਗਾ ਕਿਸਾਨਾਂ ਨੂੰ, ਕੀ ਲਾਭ ਮਿਲੂਗਾ?
ਲਾਭ ਤਾਂ ਸਿੱਧਾ ਹੀ ਆ ਵੀ ਜਿਹੜੀ ਅੱਜ ਹੁਣ ਕਣਕ ਆਪਣੀ ਸਰੋਂ ਆ, ਉਹ ਮੰਡੀ 'ਚ ਰੁਲਦੀ ਪਈ ਆ। ਹੋਰ ਦਾਲਾਂ ਨੇ ਜਿਹੜੀਆਂ, ਉਹਨਾਂ ਦੀ ਕੋਈ ਖਰੀਦ ਜਿਹੜੀ ਆ ਸਰਕਾਰ ਨਹੀਂ ਕਰਦੀ, ਤੇ ਕਿਸਾਨਾਂ ਨੂੰ ਮਜਬੂਰੀ ਵਸ ਕਈਆਂ ਇਲਾਕਿਆਂ ਦੇ ਵਿੱਚ ਜਿੱਥੇ ਕਿਸਾਨ ਦਾ ਟਿਊਬਵੈੱਲ ਨਹੀਂ, ਉਹਨੂੰ ਸਾਉਣੀ ਦੇ ਵਿੱਚ ਵੀ ਕਿਤੇ ਦਾਲ ਬੀਜਣੀ ਪੈਂਦੀ ਆ, ਜਾਂ ਹਾੜੀ ਦੇ ਵਿੱਚ ਵੀ ਉਹ ਆਪਣੇ ਹਾਲਾਤ ਦੇ ਮੁਤਾਬਕ ਉਹ ਜਦੋਂ ਦਾਲਾਂ ਬੀਜਦੇ ਜਾਂ ਸਰੋਂ ਦੀ ਖੇਤੀ ਕਰਦੇ ਆ, ਤੇ ਸਿੱਧਾ ਹੀ ਆ ਵੀ ਉਹਨੂੰ 1500-1600 ਰੁਪਈਆ ਕੁਆਂਟਲ ਦਾ ਘਾਟਾ ਪੈ ਰਿਹਾ ਕਿਸਾਨ ਨੂੰ, ਤੇ ਇੰਨਾ ਕੀ ਤਾਂ ਉਹਦਾ ਨੈਟ ਪ੍ਰੋਫਿਟ ਹੁੰਦਾ ਜਿਹੜਾ ਜਿੰਨਾ
ਜੀ। ਇੱਕ ਨਾ ਸਵੇਰੇ ਬੰਦਾ ਬੋਲ ਰਿਹਾ ਸੀ, ਉਹ ਕਹਿੰਦਾ ਵੀ ਜੇ ਮੰਨ ਲਓ ਐਮਐਸਪੀ ਆਪਾਂ ਆਲੂ ਦੀ ਫਸਲ ਤੇ ਮੰਗਦੇ ਆ, ਆਲੂ ਕਿਸੇ ਟਾਈਮ 40 ਰੁਪਏ ਕਿਲੋ ਵਿਕਦਾ ਰਿਹਾ, 35 30 ਵੀ ਵਿਕਦਾ ਰਿਹਾ, ਤੇ ਕਿਸੇ ਸਮੇਂ ਜਦੋਂ ਸੀਜ਼ਨ ਉਹਦਾ ਆਫ ਹੁੰਦਾ, ਉਦੋਂ ਅਸੀਂ 2 ਰੁਪਏ 5 ਰੁਪਏ ਖਰੀਦਦੇ ਰਹੇ ਹਾਂ।
ਹਾਂ ਹਾਂ
ਉਹਦਾ ਫਿਰ ਗਰੀਬ ਲੋਕਾਂ ਨੂੰ ਸਿੱਧਾ ਸਿੱਧਾ ਨੁਕਸਾਨ ਹੋਊਗਾ ਵੀ ਜੇ 30 ਰੁਪਏ ਆਲੂ ਦੀ ਐਮਐਸਪੀ ਹੋ ਜਾਂਦੀ, ਮੰਨ ਕੇ ਚੱਲੋ ਵੀ 3000 ਨੂੰ ਕੁਇੰਟਲ, ਤੇ ਉਹ ਆਪਾਂ ਨੂੰ ਚਲੇਗਾ 30 ਰੁਪਏ ਕਿਲੋ, ਤੇ ਜੇ 30 ਰੁਪਏ ਕਿਲੋ ਪੂਰਾ ਸਿਆਲ ਆਲੂ ਲੈਣੇ ਪਊ ਗਰੀਬ ਬੰਦੇ ਨੂੰ, ਤੇ ਉਹਨੂੰ ਔਖਾ ਹੋ ਜਾਊਗਾ। ਉਹਨੇ ਇਹ ਗੱਲ ਮਿਸਾਲ ਦਿੱਤੀ ਹੈ, ਤੇ ਤੁਸੀਂ ਕਿਵੇਂ?
ਇਹ 30 ਰੁਪਏ ਨਾ ਤਾਂ ਸਰਕਾਰ ਨੇ ਫਿਕਸ ਕਰਨਾ। ਸਬਜ਼ੀਆਂ ਤੇ ਫਲਾਂ ਦੀ ਅਜੇ ਤੱਕ ਸਪੋਰਟ ਪ੍ਰਾਈਸ ਸਰਕਾਰ ਨੇ ਦਿੱਤੀ ਨਹੀਂ, ਨਾ ਇਹਨੂੰ ਅਜੇ ਜ਼ਿਆਦਾ ਜ਼ੋਰ ਦੇ ਕੇ ਤੇ ਕਿਸਾਨਾਂ ਨੇ ਮੰਗ ਵੀ ਕੀਤੀ ਆ, ਮੰਗ ਵੀ ਨਹੀਂ ਕੀਤੀ।
ਦਿੱਤੀ ਨਹੀਂ।
ਤੇ ਇਹ ਪਤਾ ਨਹੀਂ ਵੀ ਇਹ ਔਖਾ ਸਵਾਲ ਆ ਜਾਂ ਸੌਖਾ। ਜੇ ਜਿਸ ਤਰ੍ਹਾਂ ਹੁਣ ਜੇ ਕਿਸਾਨ ਨੂੰ ਬਚਾਉਣਾ ਹੋਵੇ, ਕੋਈ ਔਖਾ ਨਹੀਂਗਾ। ਲੋਕਾਂ ਨੂੰ ਦੇਖਣਾ ਹੈ ਵੀ ਆਲੂ ਜੇ ਅੱਜ ਕਿਸਾਨਾਂ ਵਾਸਤੇ 30 ਰੁਪਏ ਵੀ ਠੀਕ ਨੇ ਮੈਂ ਕਹਿੰਦਾ, ਤੇ ਸਰਕਾਰ ਦੀ ਮਰਜ਼ੀ ਬਣਦੀ ਹੈ, ਸਰਕਾਰ 15 ਰੁਪਏ ਵੀ ਦੇ ਸਕਦੀ ਆ।
ਬਿਲਕੁਲ।
ਇਹ ਕੋਈ ਐਡਾ ਅਲੋਕਾਰ ਗੱਲ ਨਹੀਂ ਕਿ ਵੀ ਜੇ ਸਪੋਰਟ ਪ੍ਰਾਈਸ ਜ਼ਿਆਦਾ ਹੀ ਮਿਥੀ ਜਾਂਦੀ। ਪਹਿਲੀ ਤਾਂ ਗੱਲ ਜ਼ਿਆਦਾ ਮਿਥ ਹੀ ਨਹੀਂ ਰਹੇ।
ਭਾਰਤ ਸਰਕਾਰ ਜਿਹੜੀ ਆ ਉਹ ਕਿਸਾਨ ਹਿਤੈਸ਼ੀ ਨਹੀਂ, ਉਹ ਤਾਂ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਵੱਲ ਉਹਦਾ ਝੁਕਾਅ ਸ਼ਰੇਆਮ। ਤੇ ਪਹਿਲਾਂ ਹੁੰਦੀਆਂ ਸੀ ਰਿਸ਼ਵਤਾਂ, ਇਹ ਕਹਿੰਦੇ ਸੀ ਵੀ ਆਹ ਅਫਸਰ ਫੜ ਲਿਆ ਜਾਂ ਉਹ ਫੜ ਲਿਆ ਕੋਈ ਲੱਖ 2 ਲੱਖ ਦੇ। ਹੁਣ ਤਾਂ ਜਿਹੜੇ ਵੱਡੇ ਘਪਲੇ ਹਜ਼ਾਰਾਂ ਕਰੋੜ ਦੇ ਭਾਰਤ ਸਰਕਾਰ ਨੇ ਕੀਤੀ ਆ, ਇਹ ਤਾਂ ਐਂ ਲੱਗ ਰਿਹਾ ਹੈ ਵੀ ਕਿਵੇਂ ਉਹ ਹੁਣ ਜਦੋਂ ਕਹਿੰਦੇ ਵੀ ਤਗੜੇ ਦਾ ਸੱਤੀ ਵੀ 100, ਉਹ ਈਡੀ ਆ ਜਿਹੜਾ ਅੱਜ ਕੱਲ੍ਹ, ਬੇਸ਼ੱਕ ਦੂਜੀਆਂ ਪਾਰਟੀਆਂ ਵੀ ਧੋਤੀਆਂ ਆਪਣਾ ਸਾਫ ਦਾਮਨ ਨਹੀਂ ਹੈ, ਇੱਕੋ ਜਿਹੇ ਨੇ, ਪਰ ਜਿਹੜਾ ਈਡੀ ਆ ਉਹ ਵਿਰੋਧੀਆਂ ਤੇ ਕਿਉਂ ਆ ਰਿਹਾ?
ਸਾਰੇ ਇੱਕੋ ਜਿਹੇ ਹੋ ਗਏ, ਸਾਰੇ ਇੱਕੋ ਜਿਹੇ ਹੋ ਗਏ।
ਮੈਂ ਨਹੀਂ ਸਮਝਦਾ। ਜਿਹੜੇ ਵਿਰੋਧੀ ਨੇ ਅੱਜ ਇਹਨਾਂ ਨੇ ਵੀ ਬੜੇ ਸਾਲ ਰਾਜ ਕੀਤੇ ਆ, ਉਦੋਂ ਇਹਨਾਂ ਦਾ ਵੀ ਈਡੀ ਚੱਲਦਾ ਸੀ। ਚਾਹੀਦਾ ਇਹ ਆ ਵੀ ਇਹ ਅੱਜ ਇਹ ਇਸ ਗੱਲ ਦਾ ਆਵਾਜ਼ ਉੱਠੇ ਵੀ ਈਡੀ ਦੀ ਜਿਹੜੀ ਇਹ ਹੈਗੀ ਆ ਰੇਡ ਆ ਜਾਂ ਸੁਪਰੀਮ ਕੋਰਟ ਆ, ਹਰ ਇੱਕ ਵਾਸਤੇ ਬਰਾਬਰ ਦਾ ਫੈਸਲਾ ਕਰੇ। ਤੇ ਹਾਂ ਹਾਂ ਹਾਂਜੀ ਹਾਂਜੀ
ਅਖੀਰ ਵਿੱਚ ਨਾ ਆਪਾਂ ਲੰਮੀ ਚਲੇਗੀ ਗੱਲ, ਅਖੀਰ ਵਿੱਚ ਇਹਦਾ ਹੱਲ ਨਿਕਲੂਗਾ? ਤੁਹਾਨੂੰ ਲੱਗਦਾ ਕਿਸਾਨੀ ਅੰਦੋਲਨ ਦਾ ਕੋਈ ਹੱਲ ਨਿਕਲੂਗਾ? ਐਮਐਸਪੀ ਲੈ ਕੇ ਆਉਣਗੇ ਕਿਸਾਨ ਸਾਡੇ?
ਇਹ ਐਂ ਲੱਗ ਰਿਹਾ ਵੀ ਜਿਵੇਂ ਕਿਸਾਨ ਨਾ ਇਹਨੂੰ ਆਪਣਾ ਜਿਹੜੀ ਭਾਰਤ ਸਰਕਾਰ ਆ, ਇਹ ਹੋ ਸਕਦਾ ਉਹ 2-4 ਦਿਨਾਂ ਦੇ ਵਿੱਚ ਵੋਟਾਂ ਦੇ ਵੀ ਐਲਾਨ ਕਰ ਦੇਣ ਤੇ ਲਮਕਾਈ ਜਾਣਾ ਉਹਨਾਂ ਨੇ। ਉਧਰੋਂ ਜਿਹੜਾ ਖੱਟੜ ਆ ਉਹਦੇ ਵਿੱਚ ਵੀ ਬੜੀ ਜ਼ਾਲਮ ਰੂਹ ਆਈ ਪਈ ਉਹਦੀ, ਉਹ ਨਹੀਂ ਦੇਖ ਰਿਹਾ ਵੀ ਹਰਿਆਣੇ ਦੇ ਵੀ ਕਿਸਾਨ ਨੇ ਉਹਦੇ, ਹੁਣ ਉਹਦਾ ਜਿਹੜਾ ਖਮਿਆਜਾ ਤਾਂ ਉਹਨੂੰ ਭੁਗਤਣਾ ਪਵੇਗਾ ਅਗਲੀਆਂ ਇਲੈਕਸ਼ਨਾਂ ਦੇ ਵਿੱਚ।
ਹੈਗੇ ਨੇ।
ਤੇ ਭਾਰਤ ਸਰਕਾਰ ਟਾਈਮ ਪਾਸ ਕਰ ਰਹੀ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਲਾਨ ਕਰਦੇ ਨੇ ਵੀ ਹੁਣ ਤਾਂ ਵੋਟਾਂ ਆ ਗਈਆਂ ਜੀ, ਹੁਣ ਤਾਂ ਸਾਡੇ ਵੱਸ ਨਹੀਂ ਗਾ, ਨਵੀਂ ਸਰਕਾਰ ਬਣੇਗੀ ਫੇਰ ਕਰਾਂਗੇ। ਤੇ ਇਹ ਤਾਂ ਪਿਛਲਾ ਸਾਲ ਜਿਹੜੀ ਪਹਿਲਾਂ ਜਿੰਨੀ ਵੱਡੇ ਆਪਣੇ ਦਿੱਲੀ ਦੇ ਵਿੱਚ ਮੋਰਚਾ ਪਿਛਲੇ ਸਾਲ ਲੱਗਾ ਸੀ, ਉਦੋਂ ਮੰਨੀ ਆ ਸਰਕਾਰ। ਇਹ ਵੇਖੋ ਤੁਸੀਂ ਇਹ ਕਿੱਡੀ ਤਰਾਸਦੀ ਆ ਵੀ ਉਦੋਂ ਸਰਕਾਰ ਕਿਸਾਨਾਂ ਦੇ ਵੀ ਆਪਾਂ ਦੋਸ਼ ਲਾ ਰਹੇ ਆ, ਪਰ ਬੜਾ ਔਖਾ ਹੁੰਦਾ ਵੇਖੋ ਇੱਕ ਦਿਨ ਘਰ ਛੱਡ ਕੇ ਜਾਣਾ ਤੇ ਇੱਕ ਕਿੰਨੇ ਸਾਲ-ਸਾਲ ਲੋਕ ਉੱਥੇ ਬੈਠੇ ਰਹੇ ਆ, ਕਿੰਨਾ ਆਪਣਾ ਔਖਾ ਕੰਮ ਆ ਦੂਜੇ ਥਾਂ ਤੇ ਜਾ ਕੇ ਕੱਪੜੇ ਧੋਣੇ, ਸੌਣਾ ਕਿੱਦਾਂ ਵੀ ਨਾ ਕੋਈ ਸਾਫ਼ ਨਾ ਕੋਈ ਸਫਾਈ।
ਬਿਲਕੁਲ ਬਿਲਕੁਲ। ਹਾਂ ਬਿਲਕੁਲ ਸਹੀ ਹੈ, ਮੁਸ਼ਕਲ ਹੈ ਜੀ।
ਤੇ ਕਿਸਾਨ ਤਾਂ ਇਸ ਟਾਈਮ ਤੇ ਹਮਦਰਦੀ ਦੇ ਪਾਤਰ ਨੇ। ਸਰਕਾਰ ਨੂੰ ਚਾਹੀਦਾ ਆ ਵੀ ਉਹ ਆਨੇ ਬਹਾਨੇ ਨਾ ਕਰੇ, ਪੰਜਾਬ ਨੂੰ ਬਚਾਉਣ ਵਾਸਤੇ, ਪੂਰੇ ਹਿੰਦੁਸਤਾਨ ਨੂੰ ਬਚਾਉਣ ਵਾਸਤੇ। ਮੈਂ ਕਹਿੰਦਾ ਵੀ ਸਗੋਂ ਕਿਸਾਨਾਂ ਨੂੰ ਖੁਸ਼ ਕਰੇ ਤੇ ਮੋਦੀ ਦੀ ਬੱਲੇ ਬੱਲੇ ਆ, ਇਹਦੇ 'ਚ ਤਾਂ ਕੋਈ ਮੋਦੀ ਨੂੰ ਵੀ ਨੁਕਸਾਨ ਨਹੀਂ ਹੈਗਾ।
ਜੀ ਜੀ ਜੀ
ਹਾਂ, ਸਾਰਿਆਂ ਨੂੰ ਹੀ ਫਾਇਦਾ ਇਹਦਾ, ਮਨੁੱਖਤਾ ਨੂੰ ਫਾਇਦਾ, ਵਾਤਾਵਰਨ ਬਚ ਸਕਦਾ ਜੇ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਣ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ।
ਹਾਂ, ਧੰਨਵਾਦ ਜੀ, ਧੰਨਵਾਦ।
ਸੋ ਇਹ ਸਨ ਸਰਦਾਰ ਹਰਦਿਆਲ ਸਿੰਘ ਜੀ ਘਰਿਆਲਾ ਸਾਹਿਬ, ਵਾਤਾਵਰਨ ਪ੍ਰੇਮੀ ਨੇ ਤੇ ਬਹੁਤ ਸਾਰੇ ਸਮਾਜ ਸੇਵਾ ਦੀ ਗੱਲਬਾਤ ਸਿਹਤ ਪ੍ਰਤੀ ਬਹੁਤ ਉਜਾਗਰ ਕਰਦੇ ਨੇ ਲੋਕਾਂ ਨੂੰ, ਬਹੁਤ ਸਾਰੇ ਮੁੱਦਿਆਂ ਤੇ ਵਿਸ਼ਿਆਂ ਤੇ ਬੋਲਦੇ ਰਹਿੰਦੇ ਨੇ। ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਵੀ ਕੁਛ ਨਾ ਕੁਛ ਹੱਲ ਜਿਹੜਾ ਵਾ ਉਹ ਨਿਕਲਣਾ ਚਾਹੀਦਾ, ਕਿਵੇਂ ਕਿਸਾਨ ਜਿਹੜਾ ਖੁਸ਼ਹਾਲੀ ਵੱਲ ਨੂੰ ਜਾ ਸਕਦਾ, ਕਿਵੇਂ ਇਹ ਅੰਦੋਲਨ ਜਿਹੜਾ ਵਾ ਹੁਣ ਇਸ ਟਾਈਮ ਸਿਖਰਾਂ ਤੇ ਆ, ਕਿਵੇਂ ਇਸ ਅੰਦੋਲਨ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਨਾਲ ਰਹਿ ਕੇ ਆਪਣਾ ਹੱਲ ਨਿਕਲ ਸਕਦਾ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਵੇਖਦੇ ਰਹੋ Live Punjabi TV. ਧੰਨਵਾਦ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ।
USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi.